ਲਾਈਵ ਹੋਣ।
ਜਿਉਂ ਜੰਮੇ ਆ ਬਾਰਡਰ ਨਾਲ ਹੀ ਪਿਆਰ, ਬੜੀਆਂ ਅਪਸ ਐਂਡ ਡਾਊਨਸ ਬਾਰਡਰ ਤੇ ਵੇਖੀਆਂ, ਪ੍ਰੈਕਟੀਕਲ ਵੀ ਵੇਖੀ। ਪੋਲੀਟੀਸ਼ੀਅਨਸ ਦਾ ਜਿਹੜੇ ਕੁੱਤੇ ਆਦਮੀ ਹੈ, ਉਹਨਾਂ ਨੇ ਹਿੰਦੂ ਵਰਸਸ ਮੁਸਲਮਾਨ ਡਿਵਾਈਡ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਔਰ ਜਿਹੜਾ ਸਾਡੇ ਵਾਲਾ ਪੰਨੂ ਹੈ, ਮੈਂ ਤਾਂ ਮੈਂ ਤੇ ਮੈਨੂੰ ਇਸ ਬੰਦੇ ਤੇ ਬੜਾ ਮੈਨੂੰ ਆਉਂਦਾ ਵੀ ਆ ਕੀ ਸੋਚਦਾ, ਉਹ ਸਿੱਖ ਵਰਸਸ ਹਿੰਦੂ ਬਣਾ ਰਿਹਾ। ਕੋਈ ਕੋਈ ਤਾਂ ਪਰਸੋਂ ਚੌਥੇ ਦਿਖਾਈ ਜਾਂਦਾ ਵੀ ਆ ਚੜ੍ਹਾਈ ਹੋ ਗਈ, ਟੈਂਕ ਜਾ ਰਹੇ, ਸ਼ਾਇਦ ਤੁਸੀਂ ਵੀ ਵੇਖੀ ਹੋਣਗੀਆਂ ਵੀਡੀਓਆਂ, ਆ ਜੀ ਜੰਮੂ ਨੂੰ ਟੈਂਕ ਜਾ ਰਹੇ ਆ ਜੀ, ਪਾਕਿਸਤਾਨ ਆਪਣਾ ਪ- ਪੰਜਾਬ ਬਾਰਡਰ ਤੇ ਟੈਂਕ ਲਾ ਕੇ। ਕਿ ਜੰਗ ਬੜੀ ਡਿਫਰੈਂਟ ਤਰੀਕੇ ਦੀ ਜੰਗ ਹੋਣੀ ਹੈ। ਅਕਾਲ ਪੁਰਖ ਇਸ ਚੀਜ਼ ਨੂੰ ਬਚਾਈ ਰੱਖੇ। ਤੂੰ ਦਾੜ੍ਹੀ ਰੱਖੀ ਆ, ਮੈਂ ਖਾਲਿਸਤਾਨ ਚਾਹੁੰਦਾ ਹੈ, ਸਾਡਾ ਪੰਜਾਬ ਹੈ, ਅਸੀਂ ਤੇਰੇ ਵਰਗੇ ਚਵਲ ਬੰਦੇ ਤੋਂ ਅਸੀਂ ਖਾਲਿਸਤਾਨ ਇੱਥੇ ਲੈ ਕੇ ਕੀ ਕਰਨਾ ਹੈ? ਜੇ ਐਡਾ ਅਹ, ਪਹਿਲਵਾਨ ਆ, ਤੂੰ ਆ ਜਾ ਪੰਜਾਬ 'ਚ, ਤੈਨੂੰ ਪਤਾ ਲੱਗ ਜੂ ਵੀ ਕੇਸ ਪਾ- ਤੂੰ ਕਰ ਲਈ ਮਦਦ ਜਿਹੜੀ ਪਾਕਿਸਤਾਨ ਦੀ ਕਰਨੀ ਹੈ। ਜਿਹੜੇ ਕੋਈ ਆਈਐਸਆਈ ਦੇ ਏਜੰਟ ਹੈ ਜਾਂ ਇਹੋ ਜਿਹੇ ਕੁੱਤੇ ਕੰਮ ਕਰਾਉਂਦੇ ਆ, ਸਾਡੇ ਮੁਲਕ ਨੂੰ ਖਰਾਬ ਕਰਾਉਂਦੇ, ਮੈਂ ਹਰ ਪਾਕਿਸਤਾਨੀ ਨੂੰ ਮਾੜਾ ਨਹੀਂ ਕਹਿੰਦਾ, ਪਰ ਜਿਹੜੇ ਸਾਡੇ ਮੁਲਕ ਦੇ ਵਿੱਚ ਦਹਿਸ਼ਤਗਰਦੀ, ਟੈਰਰਿਸਟ ਅਟੈਕ ਕਰਾਉਂਦੇ ਆ, ਉਹਨਾਂ ਦੇ ਨਾਲ ਕੋਈ ਲਿਹਾਜ਼ ਨਹੀਂ ਕਰਨਾ ਚਾਹੀਦਾ। ਜਿਹੜੇ ਫੇਸਬੁੱਕੀਏ ਵਿਦਵਾਨ ਨੇ ਆ, ਇਹਨਾਂ ਦਾ ਮੈਂ ਕਈਆਂ ਦੀ ਵੇਖਿਆ, ਕਈਆਂ ਦਾ ਸਿਸਟਮ ਵੀ ਇਹਨਾਂ ਗੱਲਾਂ ਆ ਇਹੋ ਜਿਹੀਆਂ ਚੀਜ਼ਾਂ ਕਰਕੇ ਚੱਲਦਾ ਹੈ। ਕਈਆਂ ਦੀ ਰੁਜ਼ਗਾਰ ਰੋਟੀ, ਚਾਰ ਗਾਲਾਂ ਉਹਨੂੰ ਕੱਢ ਲੀਆਂ, ਚਾਰ ਗਾਲਾਂ ਉਹਨੂੰ ਕੱਢ ਲੀਆਂ। ਆਪਾਂ ਆਪਦੇ ਕਿਹੜੇ ਕੰਮਾਂ 'ਚ, ਲੜਾਈਆਂ 'ਚ ਕਿਸੇ ਨੂੰ ਕੁਝ ਮਿਲਿਆ? ਨਾ ਲੜਾਈ 'ਚ ਕਿਸੇ ਨੂੰ ਕੁਝ ਮਿਲਣਾ। ਠੀਕ ਹੈ, ਆਪਦੀ ਆਪਦੀ ਹੋਂਦ ਨੂੰ ਬਚਾਉਣ ਲਈ ਹਿੰਦੁਸਤਾਨ ਆਪਦੀ ਹੋਂਦ ਨੂੰ ਬਚਾਉਣ ਲਈ ਇਹ ਚੀਜ਼ਾਂ ਕਰੂਗਾ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਤੇ ਤੁਸੀਂ ਦੇਖ ਰਹੇ ਹੋ ਪੰਜਾਬ ਡਾਇਰੀ। ਪਹਿਲਗਾਮ ਦੀ ਘਟਨਾ ਤੋਂ ਬਾਅਦ ਪਾਕਿਸਤਾਨ ਤੇ ਭਾਰਤ ਦੇ ਵਿੱਚ ਯੁੱਧ ਵਾਲੇ ਹਾਲਾਤ ਬਣੇ ਹੋਏ ਆ ਤੇ ਮੀਡੀਆ ਆਨਲਾਈਨ ਯੁੱਧ ਕਰਨ ਲੱਗਿਆ ਹੋਇਆ ਹੈ। ਇਸ ਨੂੰ ਲੈ ਕੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਤੇ ਸਾਬਕਾ ਡਿਪਟੀ ਮੁੱਖ ਮੰਤਰੀ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਓਐਸਡੀ ਰਹੇ ਸੰਦੀਪ ਸਿੰਘ ਸਨੀ ਬਰਾੜ ਨੇ ਵੱਡੀ ਗੱਲ ਕੀਤੀ ਆ। ਆਓ ਸੁਣਦੇ ਹਾਂ।
ਅ, ਸਾਡਾ ਜਿਵੇਂ ਆਪਾਂ ਜਨਮ ਹੀ ਕਹਿੰਦੇ ਵੀ ਬਾਰਡਰ ਨਾਲ ਗੱਲ, ਬਾਰਡਰ ਦੀਆਂ ਗੱਲਾਂ ਸੁਣਦੇ ਸੁਣਦੇ ਹੋਇਆ। ਮੇਰੇ ਫਾਦਰ ਸਾਹਿਬ ਅ, ਬਤੌਰ ਡੀਆਈਜੀ ਰਿਟਾਇਰ ਹੋਏ ਸੀ ਬੀਐਸਐਫ ਦੇ ਵਿੱਚ, ਜਿਹੜੀ ਬਾਰਡਰ ਦੀ ਫੋਰਸ ਹੁੰਦੀ ਹੈ, ਬਾਰਡਰ ਸਿਕਿਉਰਿਟੀ ਫੋਰਸ ਜਿਹਨੂੰ ਕਹਿੰਦੇ। ਸੋ ਬਾਰਡਰ ਨਾਲ ਜਿਉਂ ਜੰਮੇ ਆ, ਬਾਰਡਰ ਨਾਲ ਹੀ ਪਿਆਰ, ਬੜੀਆਂ ਅਪਸ ਐਂਡ ਡਾਊਨਸ ਬਾਰਡਰ ਤੇ ਵੇਖੀਆਂ, ਪ੍ਰੈਕਟੀਕਲ ਵੀ ਵੇਖੀ। ਮੈਂ ਅੱਜ ਦੇ ਜਿਹੜੇ ਜੰਗ ਜਿਹੜੇ ਜੰਗ ਦੇ ਹਾਲਾਤ ਬਣੇ ਹੋਏ ਨਾ, ਜੋ ਤੁਸੀਂ ਮੀਡੀਆ ਦੇ ਵਿੱਚ ਜੰਗ ਹੁਣ ਪੈਂਹਠ ਵਾਲੀ, ਜੋ ਉੱਨੀ ਸੌ ਪੈਂਹਠ ਦੇ ਵਿੱਚ ਜਿਹੜਾ ਲੜਾਈ ਹੋਈ ਸੀ ਜਾਂ ਬਹੱਤਰ ਵਾਲੀ, ਉਹ ਜੰਗ ਨਹੀਂ ਹੋਣੀ। ਐਤਕੀਂ ਜੰਗ ਬੜੀ ਡਿਫਰੈਂਟ ਤਰੀਕੇ ਦੀ ਜੰਗ ਹੋਣੀ ਹੈ। ਅਕਾਲ ਪੁਰਖ ਇਸ ਚੀਜ਼ ਨੂੰ ਬਚਾਈ ਰੱਖੇ। ਜਿਹੜਾ ਸਾਡੇ ਤੇ ਜੋ ਸਾਡੇ ਤੇ ਸਾਡੇ ਲੋਕਾਂ ਤੇ ਤਸ਼ੱਦਦ ਕੀਤੀ ਹੈ ਪੁਲਵਾਮਾ ਦੇ ਵਿੱਚ, ਆਪਣਾ ਪਹਿਲਗਾਮ ਦੇ ਵਿੱਚ, ਸੌਰੀ, ਪੁਲਵਾਮਾ ਚ ਵੀ ਹੋਇਆ, ਪਹਿਲਗਾਮ ਚ ਵੀ ਹੋਇਆ, ਨਿਹੱਥੇ ਬੰਦਿਆਂ ਨੂੰ ਹਿੰਦੂ ਕਹਿ ਕੇ ਮਾਰ ਦੇਣਾ, ਆ ਹਿੰਦੂ ਹੈ ਜੀ। ਇੱਕ ਉਹ ਸਾਡਾ ਜੋਕਰ ਜਾ ਉਹ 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 ਮੈਂ ਉਹ ਜਿਹੜਾ ਹੈਗਾ ਅਮ, ਪੰਨੂ, ਇੱਕ ਸਿਰੇ ਦਾ ਬਾਂਦਰ ਹੈ ਉਹ। ਕੱਲ ਦਾ ਮੈਂ ਉਹਦੀ ਨਿਊਜ਼ ਸੁਣ ਰਿਹਾ ਸੀ ਭੜਕਾਉਣ ਵਾਸਤੇ। ਉਹ ਮੈਨੂੰ ਇਸ ਬੇਵਕੂਫ ਇਨਸਾਨ ਦਾ ਨਹੀਂ ਪਤਾ ਲੱਗ ਰਿਹਾ, ਤੂੰ ਦਾੜੀ ਰੱਖੀ ਹੈ, ਮੈਂ ਖਾਲਿਸਤਾਨ ਚਾਹੁੰਦਾ ਹੈ, ਸਾਡਾ ਪੰਜਾਬ ਹੈ, ਅਸੀਂ ਤੇਰੇ ਵਰਗੇ ਚਵਲ ਬੰਦੇ ਤੋਂ ਅਸੀਂ ਖਾਲਿਸਤਾਨ ਇੱਥੇ ਲੈ ਕੇ ਕੀ ਕਰਨਾ? ਉਹ ਕਹੀ ਜਾਂਦਾ ਵੀ ਪਾਕਿਸਤਾਨ ਦੀ ਹਮਾਇਤ ਤੇ ਉਤਰਿਆ ਹੋਇਆ ਉਹ ਬੰਦਾ। ਤੁਸੀਂ ਉਹਦੀ ਇੰਟਰਵਿਊ ਸੁਣੋ ਵੀ ਪਾਕਿਸਤਾਨ ਦੇ ਨਾਲ ਅਸੀਂ ਖੜੇ ਹਾਂ, ਵੀ ਤੇਰਾ ਇੱਥੇ ਟੱਟੂ ਹੈ, ਤੂੰ ਕੌਣ ਹੁੰਦਾ? ਉਹ ਇੱਥੇ ਕਹਿ ਰਿਹਾ ਵੀ ਮੈਂ ਮੈਂ ਅਸੀਂ ਪਾਕਿਸਤਾਨ ਦੀ ਹਮਾਇਤ ਤੇ, ਅਸੀਂ ਪਾਕਿਸਤਾਨ ਨਾਲ। ਇਹੋ ਜਿਹੀਆਂ ਚੀਜ਼ਾਂ ਨੂੰ ਵਰਗਲਾ ਕੇ ਨੌਜਵਾਨ ਨੂੰ ਵਰਗਲਾਉਣ ਦੀ ਲੋੜ ਨਹੀਂ। ਸਰਕਾਰ ਜੋ ਕਦਮ ਚੱਕੂਗੀ, ਸੋਚ ਸਮਝ ਕੇ ਕਦਮ ਚੱਕੂਗੀ, ਜਿੱਥੇ ਇੰਡੀਆ ਦੀ ਆਇਡੈਂਟੀਟੀ ਦਾ ਸਵਾਲ ਹੈ, ਇੰਡੀਆ ਦੀ ਕਾਬਲੀਅਤ ਦਾ ਸਵਾਲ ਹੈ, ਸਰਕਾਰਾਂ ਇਸ ਗੱਲ ਨੂੰ ਸਮਰੱਥ ਨੇ ਵੀ। ਪਰ ਮੈਂ ਆ ਜਿਹੜੇ ਜੋਕਰ ਹੈ ਪੰਨੂ ਟਾਈਪ, ਉਹੋ ਜਿਹੇ ਜੋਕਰਾਂ ਦੀ ਮੈਂ ਸੁਣ ਰਿਹਾ ਵੀ ਉਹ ਜੋਕਰ ਹੁਣ ਕਹੀ ਜਾਂਦੇ ਆ ਵੀ ਅਸੀਂ ਪਾਕਿਸਤਾਨ ਦੇ ਨਾਲ। ਮਤਲਬ ਮੈਨੂੰ ਸਮਝ ਵੀ ਜੇ ਐਡਾ ਪਾਕਿਸਤਾਨ ਵੜ ਕੇ ਦਿਖਾ। ਸੋ ਇਹੋ ਜਿਹੇ ਬੰਦਿਆਂ ਤੋਂ ਲੜਾਈ ਤਾਂ ਜੋ ਹੋਣੀ ਉਹ ਤਾਂ ਸਰਕਾਰ ਨੂੰ ਪਤਾ ਜਾਂ ਅਕਾਲ ਪੁਰਖ ਨੂੰ ਪਤਾ, ਪਰ ਇਹੋ ਜਿਹੇ ਬਾਂਦਰਾਂ ਤੋਂ ਆਪਾਂ ਨੂੰ ਬਚਣ ਦੀ ਲੋੜ ਹੈ, ਪੰਜਾਬ ਨੂੰ ਬਚਣ ਦੀ, ਪੰਜਾਬ ਦੀ ਨੌਜਵਾਨੀ ਨੂੰ ਬਚਣ ਦੀ ਲੋੜ ਹੈ। ਇਹਨਾਂ ਨੂੰ ਸੀਰੀਅਸਲੀ ਲੈਣ ਵਾਲੇ ਲੋਕ ਨਹੀਂ। ਇਹ ਇਹਨਾਂ ਦਾ ਕੀ ਹੈ, ਉੱਥੇ ਬੈਠ ਕੇ ਬਿਆਨ ਦੇ ਦਿੰਦੇ ਆ, ਕਿਤੇ ਕਹਿੰਦਾ ਮੈਂ ਫਲਾਣੇ ਨੂੰ ਆਹ ਨਾਮ ਦਊਂਗਾ, ਮੈਂ ਆਹ ਨਾਮ ਦਊਂਗਾ। ਪੰਜਾਬ ਨੂੰ ਗੌਰ ਕਰਨੀ ਨਾ, ਅਸੀਂ ਬੜੇ ਭਾਈਚਾਰਕ ਸਾਂਝ, ਹਿੰਦੂ ਸਿੱਖ ਮੁਸਲਿਮ ਏਕਤਾ ਦੇ ਅਸੀਂ ਪ੍ਰਤੀਕ ਹਾਂ, ਸ਼ੁਰੂ ਤੋਂ ਇਕੱਠੇ ਰਹੇ, ਗਾਂਹ ਨੂੰ ਵੀ ਇਕੱਠੇ ਰਹਿਣਾ। ਇਹੋ ਜਿਹੇ ਬੰਦੇ ਜਿਹੜੇ ਉਕਸਾਉਂਦੇ ਆ ਉਲਟੀਆਂ ਸਿੱਧੀਆਂ ਗੱਲਾਂ ਨੂੰ, ਅਸੀਂ ਇਹੋ ਜਿਹੀ ਚੀਜ਼ਾਂ ਨੂੰ ਬਰਦਾਸ਼ਤ ਨਹੀਂ ਕਰਾਂਗੇ। ਜੇ ਐਡਾ ਪਹਿਲਵਾਨ ਆ ਤੂੰ ਆ ਜਾ ਪੰਜਾਬ 'ਚ, ਤੈਨੂੰ ਪਤਾ ਲੱਗ ਜੂ ਵੀ ਕੇਸ ਤੂੰ ਕਰ ਲਈ ਮਦਦ ਜਿਹੜੀ ਪਾਕਿਸਤਾਨ ਦੀ ਕਰਨੀ ਹੈ। ਸੋ ਮੈਂ ਇਸ ਲੜਾਈ ਦੇ ਹੱਕ 'ਚ ਨਹੀਂ। ਬਾਰਡਰ ਦੇ ਉੱਤੇ ਹਮੇਸ਼ਾ ਪੀਸ ਹੀ ਰਹਿਣਾ ਚਾਹੀਦਾ। ਮੈਂ ਬਾਰਡਰ ਨੂੰ ਬੜੇ ਨਜ਼ਦੀਕੀ ਵੇਖਿਆ, ਉੱਥੇ ਜਿਹੜੇ ਪੰਜਾਬ ਦੇ ਤੇ ਜਿਹੜੇ ਕਿਸਾਨ ਵੀ ਸਾਡੇ ਉੱਧਰ ਵਾਹੀ ਕਰਨ ਜਾਂਦੇ ਆ। ਹੁਣ ਕਣਕ ਦੀ ਫਸਲ ਵੱਢੀ ਹੈ, ਕਿਸੇ ਨੇ ਤੂੜੀ ਬਣਾਉਣੀ ਹੈ, ਕਿਸੇ ਨੇ ਲਾਂਗਰ ਚੱਕਣਾ, ਸਾਨੂੰ ਸਾਨੂੰ ਯੁੱਧ ਨਹੀਂ ਚਾਹੀਦਾ, ਸਾਨੂੰ ਲੜਾਈ ਨਹੀਂ ਚਾਹੀਦੀ। ਹਾਂ ਸਰਕਾਰ, ਪਰ ਜੇ ਸਾਡੀ ਸਰਕਾਰ ਕੋਈ ਵੀ ਫੈਸਲਾ ਚਾਹੂਗੀ, ਹਰ ਹਿੰਦੁਸਤਾਨੀ ਦਾ ਇੱਕ ਫਰਜ਼ ਬਣਦਾ ਆਪਦੀ ਸਰਕਾਰ ਨਾਲ ਡਟ ਕੇ ਖੜਨਾ।
ਤੁਸੀਂ ਤਾਂ ਇਕਹੱਤਰ ਤੇ ਪੈਂਹਠ ਵੇਲੇ ਪਰਿਵਾਰ ਤੁਹਾਡੇ ਉੱਥੇ ਸੀ, ਤੁਸੀਂ ਉਦੋਂ ਦੇ ਜੰਗ ਤੋਂ ਬਾਅਦ ਦੇ ਹਾਲਾਤ ਵੀ ਦੇਖੇ ਆ, ਕੀ ਨਿਕਲਦਾ, ਕਿਸ ਤਰ੍ਹਾਂ ਦੇ ਹਾਲਾਤ?
ਹਾਂ, ਕੁਛ ਨਹੀਂ, ਲੜਾਈ 'ਚ ਕਿਤੇ ਵੀ ਕੁਛ ਨਹੀਂ ਨਿਕਲਦਾ, ਕਿਤੇ ਵੀ ਕਿਤੇ ਵੀ ਕੋਈ ਲੜਾਈ ਦੇ ਵਿੱਚ ਕੁਛ ਵੀ ਨਹੀਂ ਨਿਕਲਦਾ ਹਾਲੀ ਸਾਹਿਬ। ਲੜਾਈ ਦੇ ਤੁਸੀਂ ਭਰਾਵਾਂ 'ਚ ਲੜਾਈ ਹੋ ਜੇ ਤੇ ਘਰ ਦਾ ਨੁਕਸਾਨ ਹੋ ਜਾਂਦਾ, ਭਰਾਵਾਂ 'ਚ ਛੋਟੀ ਛੋਟੀਆਂ ਲੜਾਈਆਂ ਤੇ ਘਰਾਂ ਦਾ ਨੁਕਸਾਨ ਹੋ ਜਾਂਦਾ। ਮੁਲਕਾਂ ਦੇ ਯੁੱਧ ਦੇ ਵਿੱਚ ਤਾਂ ਕਿਸੇ ਨੂੰ ਕੁਛ ਨਹੀਂ ਮਿਲੂਗਾ। ਪਾਕਿਸਤਾਨ ਦੇ ਵਿੱਚ ਜਿਹੜੇ ਉਧਰ ਬੈਠੇ ਆ, ਦੇਖੋ ਜਿਹੜੇ ਕੋਈ ਆਈਐਸਆਈ ਦੇ ਏਜੰਟ ਹੈ ਜਾਂ ਇਹੋ ਜਿਹੇ ਕੁੱਤੇ ਕੰਮ ਕਰਾਉਂਦੇ ਆ, ਸਾਡੇ ਮੁਲਕ ਨੂੰ ਖਰਾਬ ਕਰਾਉਂਦੇ, ਮੈਂ ਹਰ ਪਾਕਿਸਤਾਨੀ ਨੂੰ ਮਾੜਾ ਨਹੀਂ ਕਹਿੰਦਾ, ਪਰ ਜਿਹੜੇ ਸਾਡੇ ਮੁਲਕ ਦੇ ਵਿੱਚ ਦਹਿਸ਼ਤਗਰਦੀ, ਟੈਰਰਿਸਟ ਅਟੈਕ ਕਰਾਉਂਦੇ ਆ, ਉਹਨਾਂ ਦੇ ਨਾਲ ਕੋਈ ਲਿਹਾਜ਼ ਨਹੀਂ ਕਰਨਾ ਚਾਹੀਦਾ। ਉਹਨਾਂ ਦਾ ਉਹਨਾਂ ਦੀ ਤਾਂ ਸਜ਼ਾ ਉਹਨਾਂ ਨੂੰ ਬਰਾਬਰ ਦੇਣੀ ਚਾਹੀਦੀ ਹੈ। ਪਰ ਜਿਹੜਾ ਆਮ ਸ਼ਹਿਰੀ ਹੈ, ਜਿਹਦਾ ਕੋਈ ਇਸ ਚੀਜ਼ ਨਾਲ ਲੈਣਾ ਦੇਣਾ ਨਹੀਂ, ਉਹਨਾਂ ਦਾ ਮਾਰੇ ਆਮ ਸ਼ਹਿਰੀਆਂ ਦਾ ਕੋਈ ਕਸੂਰ ਨਹੀਂ ਹੁੰਦਾ। ਇਹਨਾਂ ਦੀ ਪ੍ਰੋਟੈਕਸ਼ਨ ਜ਼ਰੂਰ ਆਪਦੀ ਆਪਦੀਆਂ ਹਕੂਮਤਾਂ ਨੂੰ ਕਰਨੀ ਚਾਹੀਦੀ।
ਪਰ ਆਨਲਾਈਨ ਜੰਗ ਇੱਕ ਵੱਖਰੀ ਤਰ੍ਹਾਂ ਦੀ ਸ਼ੁਰੂ ਹੋਈ ਹੈ।
ਆਨਲਾਈਨ ਆਨਲਾਈਨ ਦਾ ਜੰਗ ਜਿਹਦਾ ਚਿੱਤ ਕਰਦਾ। ਹਾਲੀ ਸਾਹਿਬ, ਹੁਣ ਤੁਸੀਂ ਮੇਰੇ ਭਰਾ ਹੋ, ਤੁਸੀਂ ਮੈਨੂੰ ਕਿਹਾ ਤਾਂ ਬੋਲਦਾ, ਹੁਣ ਕੱਲ ਨੂੰ ਕੋਈ ਮੇਰੇ ਤੇ ਕਹੂਗਾ ਅੱਡ ਵੱਡਾ ਚੌਧਰੀ ਬਣਿਆ ਬੈਠਾ। ਦੇਖੋ, ਪਰ ਮੈਂ ਜਿਹੜੇ ਫੇਸਬੁੱਕੀਏ ਵਿਦਵਾਨ ਨੇ ਇਹਨਾਂ ਦਾ, ਮੈਂ ਕਈਆਂ ਦੀ ਵੇਖਿਆ, ਕਈਆਂ ਦਾ ਸਿਸਟਮ ਵੀ ਇਹਨਾਂ ਗੱਲਾਂ ਆ ਇਹੋ ਜਿਹੀਆਂ ਚੀਜ਼ਾਂ ਕਰਕੇ ਚੱਲਦਾ। ਕਈਆਂ ਦੀ ਰੁਜ਼ਗਾਰ ਰੋਟੀ, ਚਾਰ ਗਾਲਾਂ ਉਹਨੂੰ ਕੱਢ ਲੀਆਂ, ਚਾਰ ਗਾਲਾਂ ਉਹਨੂੰ ਕੱਢ ਲੀਆਂ, ਚਾਰ ਮੰਦੇ ਸ਼ਬਦ ਉਹਨੂੰ ਬੋਲਤੇ। ਕੋਈ ਕੋਈ ਤਾਂ ਪਰਸੋਂ ਚੌਥੇ ਦਿਖਾਈ ਜਾਂਦਾ ਵੀ ਆ ਚੜ੍ਹਾਈ ਹੋ ਗਈ, ਟੈਂਕ ਜਾ ਰਹੇ, ਸ਼ਾਇਦ ਤੁਸੀਂ ਵੀ ਵੇਖੀ ਹੋਣਗੀਆਂ ਵੀਡੀਓਆਂ, ਆ ਜੀ ਜੰਮੂ ਨੂੰ ਟੈਂਕ ਜਾ ਰਹੇ ਆ ਜੀ, ਪਾਕਿਸਤਾਨ ਆਪਣਾ ਪੰਜਾਬ ਬਾਰਡਰ ਤੇ ਟੈਂਕ ਲਾ ਕੇ। ਜੇ ਜੋ ਸਰਕਾਰ ਨੇ ਕਰਨਾ ਸਰਕਾਰ ਕਰੂਗੀ, ਪਰ ਸੋਸ਼ਲ ਮੀਡੀਆ ਵਿਦਵਾਨਾਂ ਨੂੰ ਬੇਨਤੀ ਹੈ ਵੀ ਆਪਾਂ ਭਾਈਚਾਰਕ ਸਾਂਝ, ਪਿਆਰ, ਇੱਕ ਦੂਜੇ ਦਾ ਇਤਫਾਕ ਬਣਾ ਕੇ ਰੱਖੀਏ, ਤਾਂ ਕਿ ਆਪਾਂ ਆਪਦੇ ਕਿਹੜੇ ਕੰਮਾਂ 'ਚ, ਲੜਾਈਆਂ 'ਚ ਕਿਸੇ ਨੂੰ ਕੁਝ ਮਿਲਿਆ ਨਾ, ਲੜਾਈ 'ਚ ਕਿਸੇ ਨੂੰ ਕੁਝ ਮਿਲਣਾ। ਠੀਕ ਹੈ, ਆਪਦੀ ਆਪਦੀ ਹੋਂਦ ਨੂੰ ਬਚਾਉਣ ਲਈ ਹਿੰਦੁਸਤਾਨ ਆਪਦੀ ਹੋਂਦ ਨੂੰ ਬਚਾਉਣ ਲਈ ਇਹ ਚੀਜ਼ਾਂ ਕਰੂਗਾ ਤੇ ਜੋ ਸਰਕਾਰ ਡਿਸੀਜਨ ਲਊਗੀ, ਸਰਕਾਰ ਦਾ ਸਾਥ ਦੇਣਾ ਹਰ ਹਿੰਦੁਸਤਾਨੀ ਦਾ ਫਰਜ਼।
ਇਸ ਸਥਿਤੀ ਦੇ ਵਿੱਚ ਕਿੰਨੇ ਪਰਿਵਾਰ ਆ ਜਿਹੜੇ ਇੱਧਰੋਂ ਰੋਂਦੇ ਜਾ ਰਹੇ ਆ, ਉੱਧਰੋਂ ਰੋਂਦੇ ਇੱਧਰ ਆ ਰਹੇ ਆ?
ਦੇਖੋ, ਤੁਸੀਂ ਵੇਖਿਓ, ਅੱਜ ਮੈਂ ਇੱਕ ਛੋਟੀ ਵੀਡੀਓ ਵੇਖ ਰਿਹਾ ਸੀ, ਇੱਕ ਛੋਟੀ ਜਿਹੀ ਬੱਚੀ ਨੂੰ ਮਾਂ ਛੱਡ ਕੇ ਜਾ ਰਹੀ ਹੈ। ਉਹ ਮੇਰਾ ਖਿਆਲ ਬਹੁਤ ਸਾਲ ਦੋ ਸਾਲਾਂ ਦੀ ਬੱਚੀ ਹੋਊਗੀ, ਪਰ ਉਹ ਪਾਕਿਸਤਾਨੀ ਨੈਸ਼ਨਲ ਹੈ, ਉਦੋਂ ਵਾਪਸ ਜਾਣਾ ਪਿਆ ਜੋ ਸਾਡਾ। ਪਰ ਹਾਲਾਤ ਐਸੇ ਪੈਦਾ ਕਿਉਂ ਹੋਏ? ਦੇਖੋ, ਆ ਪਹਿਲਗਾਮ 'ਚ ਇਹੋ ਜਿਹੇ ਹਾਲਾਤ ਪੈਦਾ ਕਿਉਂ ਹੋਏ? ਉਹ ਟੈਰਰਿਸਟ ਅਟੈਕ ਸੀਗਾ, ਉਹਨਾਂ ਨੇ ਹਿੰਦੂ ਚੁਣ ਕੇ ਮਾਰੇ। ਦੇਖੋ, ਹੁਣ ਇੱਥੇ ਪੋਲੀਟੀਸ਼ੀਅਨਸ ਦਾ ਜਿਹੜੇ ਕੁੱਤੇ ਆਦਮੀ ਹੈ, ਉਹਨਾਂ ਨੇ ਹਿੰਦੂ ਵਰਸਸ ਮੁਸਲਮਾਨ ਡਿਵਾਈਡ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਔਰ ਜਿਹੜਾ ਸਾਡੇ ਵਾਲਾ ਪੰਨੂ ਹੈ, ਮੈਂ ਤਾਂ ਮੈਂ ਤੇ ਮੈਨੂੰ ਇਸ ਬੰਦੇ ਤੇ ਬੜਾ ਮੈਨੂੰ ਆਉਂਦਾ ਵੀ ਆ ਕੀ ਸੋਚਦਾ, ਉਹ ਸਿੱਖ ਵਰਸਸ ਹਿੰਦੂ ਬਣਾ ਰਿਹਾ। ਸਾਨੂੰ ਅੱਜ ਨਹੀਂ ਚਾਹੀਦਾ ਸਿੱਖ ਵੀ ਸਾਡੇ, ਅਸੀਂ ਵੀ ਸਾਡਾ ਇੱਕ ਆਪਦਾ ਭਾਈਚਾਰਾ, ਹਿੰਦੂਆਂ ਨਾਲ ਭਾਈਚਾਰਾ ਸਾਡਾ, ਮੁਸਲਮਾਨਾਂ ਨਾਲ ਭਾਈਚਾਰਾ। ਆ ਡਿਵਾਈਡ ਕਿਉਂ ਕਰਨਾ ਚਾਹੁੰਦੇ ਆ ਕੌਮਾਂ ਨੂੰ? ਮੈਨੂੰ ਆਹ ਨਹੀਂ ਸਮਝ ਲੱਗਦੀ ਵੀ ਤੁਸੀਂ ਆਪ ਤਾਂ ਬਾਹਰਲੇ ਮੁਲਕਾਂ 'ਚ ਬੈਠੇ ਹੋ, ਆਈਐਸਆਈ ਉੱਥੇ ਬੈਠੀ ਹੈ, ਤੋ ਆਹ ਮੁਲਕ ਪਾੜਦੇ ਸਾਨੂੰ ਫਿਰਦੇ ਆ, ਕੀ ਫਾਇਦਾ ਇਹਨਾਂ ਗੱਲਾਂ ਦਾ?